ਜੀ। ਸ੍ਰੀ ਅਰਜਨ ਬੈਠਿਓ ਗੁਰੂ ਜਾਣਤ ਸਗਲ ਪ੍ਰਸੰਗ, ਅਹਿ ਨੇ ਦਰਸ਼ਨ ਕਰਿਓ ਭਉ ਸੀਤਲ ਸਰਬੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਮਹਾਨ ਕਿਰਪਾ ਬਖਸ਼ਿਸ਼ ਦੇ ਸਦਕਾ ਗੁਰ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਸਰਵਣ ਕਰਨ ਦਾ ਸਮਾਂ ਪ੍ਰਾਪਤ ਹੋਇਆ ਹੈ। ਆਓ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਅੱਗੇ ਗੁਰੂ ਕੀ ਕਥਾ ਸਰਵਣ ਕਰੀਏ, ਲਾਹਾ ਪ੍ਰਾਪਤ ਕਰੀਏ ਜੀ।
ਵਾਹਿਗੁਰੂ ਸਾਹਿਬ ਜੀ। ਸ੍ਰੀ ਅਰਜਨ ਬੈਠੋ ਗੁਰੂ
ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਅੰਮ੍ਰਿਤਸਰ ਸਾਹਿਬ ਵਿਖੇ ਬਿਰਾਜਮਾਨ ਹਨ।
ਜਾਣਤ ਸਗਲ ਪ੍ਰਸੰਗ,
ਉਹ ਭਲੀ ਪ੍ਰਕਾਰ ਸਾਰੇ ਪ੍ਰਸੰਗ ਜਾਣਦੇ ਹਨ।
ਅਹਿ ਨੇ ਦਰਸ਼ਨ ਕਰਿਓ
ਐਦੇ ਨੇ ਆ ਕਰਕੇ ਮਹਾਰਾਜ ਜੀ ਦੇ ਦਰਸ਼ਨ ਕੀਤੇ ਹਨ,
ਭਉ ਸੀਤਲ ਸਰਬੰਗ।
ਜਿਸ ਕਰਕੇ ਤਨ ਮਨ ਨੂੰ ਜਿਹੜਾ ਹੈ ਉਹ ਸੁੱਖ ਪ੍ਰਾਪਤ ਹੋਇਆ ਹੈ।
ਚੌਪਈ ਲਿਖਿਓ ਸ਼ਾਹ ਕੋ ਧਰਿਓ ਅਗਾਰੀ,
ਜੋ ਬਾਦਸ਼ਾਹ ਨੇ ਪਰਵਾਨਾ ਲਿਖਿਆ ਸੀ ਉਹ ਅੱਗੇ ਰੱਖਿਆ ਹੈ।
ਹਾਥ ਜੋਰ ਕਰ ਬੰਧਨ ਧਾਰੀ।
ਹੱਥ ਜੋੜ ਕੇ ਮਹਾਰਾਜ ਜੀ ਦੇ ਚਰਨਾਂ ਵਿੱਚ ਐਦੀ ਨੇ ਮੱਥਾ ਟੇਕਿਆ ਹੈ।
ਵੇਖ ਸਰੂਪ ਸੁਭਾਵ ਵਿਸਾਲਾ,
ਮਹਾਰਾਜ ਜੀ ਦੇ ਸੋਹਣੇ ਸਰੂਪ ਤੇ ਸੁਭਾਵ ਨੂੰ ਵੇਖਣਾ ਕੀਤਾ ਹੈ।
ਐਦੀ ਕਹਿ ਨਾ ਸਕਿਓ ਤਿਸ ਕਾਲਾ।
ਜੋ ਚੰਦੂ ਨੇ ਸਿਖਾ ਕੇ ਭੇਜਿਆ ਸੀ ਉਹ ਕੁਝ ਵੀ ਬੋਲ ਨਹੀਂ ਸਕਿਆ ਹੈ।
ਸਤਿਗੁਰ ਸੋ ਬਲਵਾਏ ਪਠਵਾਇਓ,
ਸਤਿਗੁਰੂ ਜੀ ਨੇ ਚਿੱਠੀ ਖੁਲਵਾ ਕੇ ਸਿੱਖਾਂ ਪਾਸੋਂ ਪੜਵਾਈ ਹੈ,
ਧਨ ਦੋਇ ਲਾਖ ਸ਼ਾਹੂ ਮੰਗਵਾਇਓ।
ਜਿਸ ਵਿੱਚ ਲਿਖਿਆ ਕਿ ਬਾਦਸ਼ਾਹ ਨੇ ਦੋ ਲੱਖ ਰੁਪਈਆ ਜੁਰਮਾਨੇ ਦਾ ਮੰਗਵਾਇਆ ਹੈ।
ਸ੍ਰੀ ਅਰਜਨ ਸਗਰੀ ਵਿਦ ਜਾਨੀ,
ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜਾਣ ਗਏ ਹਨ
ਸਜਨੀ ਕਾਇਆ ਆਪਨ ਪਛਾਨੀ।
ਵੀ ਹੁਣ ਸਰੀਰ ਛੱਡਣਾ ਪੈਣਾ, ਸੱਚਖੰਡ ਜਾਣ ਦਾ ਸਮਾਂ ਹੈ।
ਹਰ ਕਾਨੇ ਕੋ ਸਰਾਪ ਚਿਤਾਰਾ,
ਤਾਂ ਭਗਤ ਕਾਹਨਾ ਜੀ ਉਹਨਾਂ ਦਾ ਸ਼ਰਾਫ ਵੀ ਚੇਤੇ ਕੀਤਾ ਹੈ
ਸਜਨ ਦੇਹ ਦੁਖ ਪਾਏ ਉਚਾਰਾ।
ਤੇ ਉਹਨਾਂ ਨੇ ਉਚਾਰਨ ਕੀਤਾ ਸੀ ਵੀ ਸਰੀਰ ਤਿਆਗਣ ਲੱਗਿਆ ਦੁੱਖ ਪ੍ਰਾਪਤ ਹੋਣਗੇ,
ਹਰ ਗੋਬਿੰਦ ਗੁਰੂ ਬੈਠੇ ਭਾਰੀ,
ਤਾਂ ਹਰਗੋਬਿੰਦ ਸਾਹਿਬ ਭਾਰੀ ਗੁਰੂ ਬਣ ਕੇ ਤਖਤ ਤੇ ਬੈਠਣਗੇ,
ਮਹਾਬਲੀ ਬੜ ਸ਼ਸਤਰ ਧਾਰੀ।
ਵੱਡੇ ਮਹਾਬਲੀ ਤੇ ਸ਼ਾਸਤਰਧਾਰੀ ਗੁਰੂ ਹੋਣਗੇ।
ਸੋ ਸਭ ਬਦਲ ਬਦਲਾ ਲੇਖ ਹਮਾਰਾ,
ਉਹ ਹਰ ਤਰ੍ਹਾਂ ਨਾਲ ਸਾਡਾ ਬਦਲਾ ਲੈਣਗੇ।
ਭੂਤ ਭਵਿੱਖ ਭਲੇ ਨਿਰਧਾਰਾ।
ਇਹ ਪਿਛਲਾ ਸਮਾਂ ਤੇ ਆਉਣ ਵਾਲੇ ਸਮੇਂ ਨੂੰ ਚੰਗੀ ਤਰ੍ਹਾਂ ਵਿਚਾਰਿਆ ਹੈ।
ਏਕ ਦਿਵਸ ਹੈ ਜੀ ਕੋ ਰਾਖਿਓ,
ਇੱਕ ਰਾਤ ਐਦੀ ਨੂੰ ਆਪਣੇ ਪਾਸ ਰੱਖਿਆ ਹੈ।
ਭਈ ਰਾਤ ਸਤਿਗੁਰ ਭਾਖਿਓ।
ਅਗਲੀ ਸਵੇਰ ਮਹਾਰਾਜ ਜੀ ਐਦੀ ਦੇ ਤਾਈਂ ਬੋਲੇ ਹਨ,
ਹਮ ਲਾਹੌਰ ਆਪ ਚਲੈ ਜੈ ਹੈ,
ਭਾਈ ਅਸੀਂ ਆਪੇ ਲਾਹੌਰ ਚੱਲ ਕੇ ਆਵਾਂਗੇ,
ਕਹਿ ਸਾਹ ਕੋ ਤੈਠਾ ਦੇ ਹੈ।
ਜੋ ਬਾਦਸ਼ਾਹ ਮੰਗੇਗਾ ਉਹ ਆਪੇ ਦੇਣਾ ਕਰਾਂਗੇ।
ਇਸ ਪ੍ਰਕਾਰ ਕਹਿ ਜੀ ਤੋਰਿਓ,
ਇਉਂ ਕਹਿ ਕੇ ਐਦੀ ਨੂੰ ਜਾਣ ਵਾਸਤੇ ਕਿਹਾ ਹੈ।
ਬੋਲਿਓ ਸੋ ਨਿਜ ਹਾਥ ਨ ਜੋੜਿਓ।
ਤਾਂ ਉਹ ਐਦੀ ਹੱਥ ਜੋੜ ਕੇ ਬੋਲਿਆ ਹੈ, ਮਹਾਰਾਜ ਜੀ ਜਦੋਂ ਚੰਦੂ ਨੇ ਮੈਨੂੰ ਇੱਧਰ ਤੁਹਾਡੇ ਵੱਲ ਭੇਜਿਆ ਸੀ,
ਗੁਰ ਚੰਦੂ ਨੇ ਮੋਹਿ ਪਠਾਇਓ, ਹੋਰ ਤੇ ਬਾਕਨ ਕੋ ਸਿਖਰਾਇਓ।
ਉਹਨੇ ਬਹੁਤ ਚੰਗੇ ਮਾੜੇ ਬਚਨ ਤੁਹਾਡੇ ਤਾਈਂ ਬੋਲਣ ਵਾਸਤੇ ਸਿਖਾਏ ਸਨ।
ਸੋ ਮੁਝ ਤੇ ਕਿਮ ਨਹਿ ਬਰਿ ਆਵਹਿ।
ਤਾਂ ਉਹ ਤੁਹਾਡੇ ਕੋਲੇ ਆ ਕੇ ਮੇਰੇ ਕੋਲੋਂ ਕੁਝ ਵੀ ਬੋਲਿਆ ਨਹੀਂ ਗਿਆ ਹੈ।
ਤੁਮ ਦਰਸ਼ਨ ਤੇ ਕੁਮਤ ਨਸਾਵਹਿ।
ਤਾਂ ਤੁਹਾਡੇ ਦਰਸ਼ਨ ਕਰਕੇ ਖੋਟੀ ਮਤ ਨਾਸ ਹੋ ਗਈ, ਜਿਸ ਕਰਕੇ ਉਹ ਚੰਗੇ ਮਾੜੇ ਬੋਲ ਬੋਲੇ ਨਹੀਂ ਗਏ ਹਨ।
ਆਪਣੋ ਸੇਵਕ ਮੋਹਿ ਪਛਾਨੋ।
ਮੈਨੂੰ ਆਪਣਾ ਸੇਵਕ ਜਾਣਨਾ ਕਰੋ।
ਰਾਵਰ ਕਰੋ ਤਥਾ ਅਪਮਾਨੋ।
ਜਿਸ ਤਰ੍ਹਾਂ ਤੁਸੀਂ ਕਹੋਗੇ ਉਸੇ ਤਰ੍ਹਾਂ ਮੈਂ ਮੰਨਾਂਗਾ।
ਪੁਰਸ਼ੋਤਮ ਤੁਮ ਸਭ ਕਿਛ ਜਾਣੋ।
ਤੁਸੀਂ ਪਰਸ਼ੋਤਮ ਤੇ ਅੰਤਰਜਾਮੀ ਗੁਰੂ ਹੋ।
ਕਉ ਦੀਵਾਨ ਦੁਸ਼ਟ ਪਹਿਚਾਨੋ।
ਫੇਰ ਵੀ ਮੇਰੀ ਬੇਨਤੀ ਹੈ ਵੀ ਚੰਦੂ ਨੂੰ ਦੁਸ਼ਟ ਜਾਣਨਾ ਕਰੋ,
ਤਿਸ ਤੇ ਆਪ ਰਹੋ ਸਾਵਧਾਨਾ।
ਉਹਦੇ ਕੋਲੋਂ ਸਾਵਧਾਨ ਹੋ ਕਰਕੇ ਰਹਿਣਾ ਹੈ।
ਸਕਲ ਕੁਕਰਮ ਤਿਸਨੇ ਠਾਨਾ।
ਇਹ ਸਾਰਾ ਕੁਕਰਮ ਕੀਤਾ ਧਰਿਆ ਚੰਦੂ ਦਾ ਹੈ।
ਤਹਿ ਦੀਨ ਕੀਨ ਕਸਾਓ।
ਇਉਂ ਇਹਦੇ ਕੋਲੋਂ ਸੁਣ ਕੇ ਮਹਾਰਾਜ ਜੀ ਉਹਦੇ ਤੇ ਪ੍ਰਸੰਨ ਹੋਏ ਹਨ।
ਸਤਿਗੁਰ ਦੇਵ ਭਏ ਕਿਰਪਾਓ।
ਸਿੱਖਾਂ ਨੂੰ ਕਹਿ ਕੇ ਐਦੀ ਨੂੰ ਇੱਕ ਸਿਰੋਪਾਉ ਦਵਾਇਆ ਹੈ।
ਬੁਰਾ ਜੋ ਹੋਏ ਆਪ ਗਰਜੈ ਹੈ।
ਮਹਾਰਾਜ ਜੀ ਨੇ ਬਚਨ ਆਖਿਆ, ਭਾਈ ਜਿਹੜਾ ਬੁਰਾ ਕਰਦਾ ਆਪੇ ਗਲ ਜਾਏਗਾ,
ਮੂਰਖ ਆਪਣੋ ਕੀਤਾ ਪੈ ਹੈ।
ਤਾਂ ਆਪਣੇ ਕੀਤੇ ਦਾ ਫਲ ਆਪੇ ਮੂਰਖ ਭੋਗਣਗੇ।
ਰੁਖਸਤ ਹੋਏ ਐਦੀ ਚਲ ਗਇਓ।
ਇਉਂ ਇਹਦੀ ਆਗਿਆ ਪਾ ਕੇ ਗਿਆ ਹੈ।
ਚੰਦੂ ਸੰਗ ਕਹਿ ਦੇ ਭਇਓ।
ਜਾ ਕਰਕੇ ਲਾਹੌਰ ਚੰਦੂ ਦੇ ਤਾਈਂ ਮਿਲਿਆ ਹੈ।
ਚੰਦ ਕੋ ਕਹਿਓ ਆਪ ਹਮ ਆਵਾ।
ਤਾਂ ਕਹਿਣ ਲੱਗਾ, ਮੈਨੂੰ ਮਹਾਰਾਜ ਜੀ ਨੇ ਆਖਿਆ ਵੀ ਉਹ ਆਪੇ ਲਾਹੌਰ ਚੱਲ ਕੇ ਆਉਣਗੇ,
ਕਹੈ ਸਾਹੁ ਕੋ ਸੋ ਤਹਿ ਦਿਵਾਵਾ।
ਜੋ ਜਹਾਂਗੀਰ ਬਾਦਸ਼ਾਹ ਮੰਗੇਗਾ ਉੱਥੇ ਦਵਾ ਦੇਵਾਂਗੇ।
ਸੁਨ ਖੁਲਸਿਓ ਗਮਨਿਓ ਢਿ ਸ਼ਾਹੂ।
ਇਉਂ ਖਿਜਿਆ ਤੇ ਜਹਾਂਗੀਰ ਬਾਦਸ਼ਾਹ ਕੋਲੇ ਚੰਦੂ ਗਿਆ ਹੈ।
ਕਰੀ ਅਰਜ ਹੋਇ ਕਰ ਤਬ ਪਾਹੂ।
ਤਾਂ ਬਾਦਸ਼ਾਹ ਕੋਲੇ ਜਾ ਕੇ ਅਰਜ਼ ਬੇਨਤੀ ਕਰਦਾ ਹੈ।
ਮੈਂ ਸ੍ਰੀ ਅਰਜਨ ਧਨ ਕਛ ਦੀਨੋ।
ਕਹਿਣ ਲੱਗਾ, ਵੇਖੋ ਦੋ ਲੱਖ ਰੁਪਈਆ ਜੁਰਮਾਨੇ ਦਾ ਉਹਨਾਂ ਦਿੱਤਾ ਨਹੀਂ ਹੈ
ਐਦੀ ਸੰਗ ਨ ਆਵਨ ਕੀਨੋ।
ਤੇ ਨਾ ਆਪ ਇਹਦੇ ਨਾਲ ਚੱਲ ਕੇ ਆਏ ਹਨ।
ਨਹੀਂ ਤਰਾਸ ਕਛ ਕਰਹਿ ਤੁਮਾਰੋ।
ਉਸਨੇ ਤੁਹਾਡਾ ਕੋਈ ਵੀ ਡਰ ਭੈ ਨਹੀਂ ਮੰਨਿਆ ਹੈ।
ਹੁਕਮ ਅਦੂਲੀ ਗੁਨਹਿ ਵਿਚਾਰੋ।
ਤਾਂ ਹੁਕਮ ਅਦੂਲੀ ਕਰਨ ਦਾ ਵੱਡਾ ਗੁਨਾਹ ਵੀ ਇਹ ਵਿਚਾਰ ਨਾ ਕਰੋ।
ਸ਼ਾਹੂ ਕਹਿਓ ਕੋ ਦਿਨ ਕਰ ਮਾਨ।
ਤਾਂ ਜਹਾਂਗੀਰ ਬਾਦਸ਼ਾਹ ਨੇ ਚੰਦੂ ਨੂੰ ਆਖਿਆ ਵੀ ਚੰਦੂ ਚੱਲ ਕੋਈ ਨਹੀਂ, ਕੁਝ ਕੁ ਦਿਨ ਚੁੱਪ ਕਰਕੇ ਰਹਿ ਹੁਣ,
ਤੈ ਨ ਪਠਾਵੋ ਮਾਨਵ ਕੌਣ।
ਤਾਂ ਕੋਈ ਵੀ ਬੰਦਾ ਹੁਣ ਅੰਮ੍ਰਿਤਸਰ ਸਾਹਿਬ ਨਾ ਭੇਜੀ।
ਜੇ ਨਹਿ ਆਵਹਿ ਤਹਿ ਟਿਕ ਰਹੈ।
ਜੇ ਉਹ ਇੱਥੇ ਲਾਹੌਰ ਨਾ ਆਏ, ਅੰਮ੍ਰਿਤਸਰ ਸਾਹਿਬ ਟਿਕ ਕੇ ਰਹਿਣਗੇ,
ਸੁਨ ਤਿਉ ਕਰੈ ਜਿ ਜਥਾ ਤੂੰ ਕਹੈ।
ਤਾਂ ਫਿਰ ਓਦਾਂ ਹੀ ਕਰਾਂਗੇ ਜਿਵੇਂ ਤੂੰ ਕਹਿਣਾ ਕਰੇਗਾ।
ਸ੍ਰੀ ਅਰਜਨ ਸਭ ਕਿਛ ਜਾਣਾ।
ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੇ ਅੰਮ੍ਰਿਤਸਰ ਸਾਹਿਬ ਬੈਠਿਆ ਸਭ ਕੁਝ ਜਾਣ ਲਿਆ ਹੈ
ਹੋਨਹਾਰ ਬੜ ਸੰਤ ਮਹਾਨਾ।
ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਵਾਪਰਨਾ ਹੈ।
ਸ੍ਰੀ ਗੁਰੂ ਗ੍ਰੰਥ ਗ੍ਰਹਿ ਜਹ ਰੈਨ।
ਤਾਂ ਜਿਸ ਥਾਂ ਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸੁੱਖ ਆਸਣ ਹੁੰਦਾ ਹੈ,
ਫਲ ਬੈਠ ਜੇ ਕਹਿਣਾ ਭੈਣ।
ਤਾਂ ਜਿਨ੍ਹਾਂ ਨੂੰ ਕਿਸੇ ਦਾ ਭੈ ਨਹੀਂ ਉਹ ਕੋਠਾ ਸਾਹਿਬ ਵਾਲੇ ਸਥਾਨ ਤੇ ਬਿਰਾਜਮਾਨ ਹਨ।
ਬ੍ਰਿਧ ਆਪਣੇ ਨਿਕਟ ਹਤਾਰਾ।
ਬਾਬਾ ਬੁੱਢਾ ਸਾਹਿਬ ਜੀ ਨੂੰ ਆਪਣੇ ਪਾਸ ਬੁਲਾਇਆ ਹੈ,
ਆਦਰ ਭਾਦਰ ਪੈ ਬੈਠਾਰਾ।
ਤਾਂ ਬੜੇ ਆਦਰ ਨਾਲ ਆਪਣੇ ਪਾਸ ਬਿਠਾਉਣਾ ਕੀਤਾ ਹੈ।
ਗੁਰੂ ਸ੍ਰੀ ਹਰਗੋਬਿੰਦ ਬੁਲਾਏ।
ਫਿਰ ਬਾਲਕ ਹਰਗੋਬਿੰਦ ਸਾਹਿਬ ਜੀ ਨੂੰ ਆਪਣੇ ਪਾਸ ਬੁਲਾਇਆ ਹੈ।
ਗੁਰਦਾਸ ਤਹਾਂ ਚਲੇ ਆਏ।
ਭਾਈ ਗੁਰਦਾਸ ਸਾਹਿਬ ਜੀ ਤੇ ਕੁਝ ਹੋਰ ਸਿੱਖ ਵੀ ਚੱਲ ਕਰਕੇ ਆਏ ਹਨ।
ਕਰੇ ਪ੍ਰੇਮ ਕੋ ਨਿਕਟ ਬਿਠਾਏ।
ਤਾਂ ਪ੍ਰੇਮ ਨਾਲ ਸਾਰਿਆਂ ਨੂੰ ਆਪਣੇ ਪਾਸ ਬੈਠਣ ਵਾਸਤੇ ਕਿਹਾ ਹੈ।
ਹਮ ਸਮਰੱਥ ਹੋਏ ਬਲ ਪਾਏ।
ਜਾਣਦੇ ਹਨ ਕਿ ਸਾਡਾ ਸਾਹਿਬਜ਼ਾਦਾ ਸਮਰੱਥ ਤੇ ਬਲੀ ਹੈ।
ਕਉ ਬੁੱਢਾ ਸ੍ਰੀ ਹਰਗੋਬਿੰਦ।
ਕਹਿਣ ਲੱਗੇ, ਬਾਬਾ ਬੁੱਢਾ ਸਾਹਿਬ ਜੀ, ਦੱਸੋ ਜੋ ਬਾਲਕ ਹਰਗੋਬਿੰਦ ਸਾਹਿਬ ਹੈ
ਆਪ ਸੁਚੇਤ ਭਏ ਬਲੀ ਬਲੰਦ।
ਵੀ ਇਹ ਸੁਚੇਤ ਤੇ ਵੱਡੇ ਸੂਰਮੇ ਬਣੇ ਜਾਂ ਨਹੀਂ ਹਨ?
ਗੁਰਤਾ ਗਾਦੀ ਬੈਠਣ ਯੋਗ।
ਕੀ ਇਹ ਗੁਰਤਾ ਗੱਦੀ ਦੇ ਯੋਗ ਹਨ?
ਦਹਿ ਦੁਸ਼ਟਨ ਕੇ ਘਰ ਸੋਗ।
ਕੀ ਇਹ ਦੁਸ਼ਟਾਂ ਦੇ ਘਰੇ ਸੋਗ ਪੈਦਾ ਕਰਨਗੇ?
ਬ੍ਰਿਧ ਨੇ ਭਾਖਿਓ ਜੋਤ ਤੁਮਾਰੀ।
ਬਾਬਾ ਬੁੱਢਾ ਸਾਹਿਬ ਜੀ ਹੱਥ ਜੋੜ ਕਰਕੇ ਬੋਲੇ, ਮਹਾਰਾਜ ਇਹ ਤੁਹਾਡੀ ਹੀ ਜੋਤ ਹਨ,
ਹੋਗੇ ਵੀਰ ਬੜਾ ਧਾਰੀ।
ਤਾਂ ਬੜੇ ਬਹਾਦਰ ਸ਼ਸਤਰਧਾਰੀ ਗੁਰੂ ਹੋਣਗੇ।
ਚਤਰਨ ਕੁਲ ਤੇ ਯੁੱਧ ਹਟਿਓ ਹੈ।
ਜਿਹੜਾ ਛਤਰੀਆਂ ਦੀ ਕੁੱਲ ਵਿੱਚੋਂ ਜੰਗ ਯੁੱਧ ਕਰਨ ਦੀ ਰੀਤੀ ਖਤਮ ਹੋ ਗਈ ਹੈ,
ਰਾਜ ਤੇਜ ਕੋ ਸਕਲ ਘਟਿਓ ਹੈ।
ਜਿਸ ਕਰਕੇ ਛਤਰੀਆਂ ਦਾ ਰਾਜ ਤੇ ਤੇਜ ਘਟ ਗਿਆ ਹੈ।
ਭਏ ਮਲੇਛ ਸ਼ਸਤਰ ਬੜ ਧਾਰੀ।
ਤਾਂ ਮਲੇਸ਼ ਵੱਡੇ ਸ਼ਸਤਰਧਾਰੀ ਹੋਏ ਹਨ,
ਕਰਹਿ ਰਾਜ ਬੜ ਅਵਨੀ ਸਾਰੀ।
ਜਿਸ ਕਰਕੇ ਸਾਰੀ ਧਰਤੀ ਤੇ ਉਹਨਾਂ ਦਾ ਰਾਜ ਹੈ।
ਖੱਤਰੀ ਧਰਮ ਦਰਿਓ ਨਹਿ ਧਾਸੈ ਧਾਸੈ।
ਤਾਂ ਛਤਰੀਆਂ ਦਾ ਧਰਮ ਜਿਹੜਾ ਉਹ ਖਤਮ ਜਿਹਾ ਹੁੰਦਾ ਦਿਖਾਈ ਦਿੰਦਾ ਹੈ।
ਤਖਤ ਬੈਠ ਅਬ ਇਹੀ ਪ੍ਰਕਾਸ਼ੈ।
ਤਾਂ ਇਹੋ ਹੀ ਤਾਂ ਹੁਣ ਗੁਰੂ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ, ਜਿਨ੍ਹਾਂ ਨੇ ਤਖਤ ਤੇ ਬਿਰਾਜਮਾਨ ਹੋ ਕਰਕੇ ਛਤਰੀਆਂ ਦਾ ਧਰਮ ਪ੍ਰਗਟ ਕਰਨਾ ਹੈ।
ਜਬ ਕਬ ਜਗਤ ਵਿਪਰਜੈ ਹੋਤ।
ਤਾਂ ਜਦੋਂ ਕਦੇ ਵੀ ਜਗਤ ਦੇ ਵਿੱਚ ਬੇਪਰਜਿਆ ਉਲਟੀ ਗੱਲ ਹੁੰਦੀ ਹੈ,
ਤੁਮ ਦਿਨ ਧਾਰ ਫਿਰ ਜਾਤ ਅਲੋਟ।
ਤਾਂ ਤੁਸੀਂ ਹੀ ਸਰੀਰ ਧਾਰਨ ਕਰਕੇ ਧਰਮ ਦੀ ਮਰਯਾਦਾ ਨੂੰ ਕਾਇਮ ਰੱਖਿਆ ਹੈ।
ਹਾਥ ਜੋਰ ਗੁਰਦਾਸ ਉਚਾਰੀ।
ਹੱਥ ਜੋੜ ਕਰਕੇ ਭਾਈ ਗੁਰਦਾਸ ਸਾਹਿਬ ਜੀ ਬੋਲੇ ਹਨ
ਬ੍ਰਿਧ ਸਾਹਿਬ ਕੀ ਉਪਮਾ ਭਾਰੀ।
ਕਿ ਬਾਬਾ ਬੁੱਢਾ ਸਾਹਿਬ ਜੀ ਦੀ ਮਹਾਨ ਉਪਮਾ ਹੈ ਗੁਰੂ ਘਰ ਵਿੱਚ।
ਸ੍ਰੀ ਨਾਨਕ ਆਦਿਕ ਗੁਰ ਸਾਰੇ।
ਆਦਿ ਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਤੋਂ ਲੈ ਕਰਕੇ
ਬਹੁ ਸੇਵਾ ਕਰ ਸਦਾ ਨਿਹਾਰੇ।
ਸਾਰਿਆਂ ਸਤਿਗੁਰਾਂ ਦੀ ਇਹਨਾਂ ਨੇ ਦਰਸ਼ਨ ਦਿਦਾਰੇ ਕੀਤੇ, ਹੱਥੀਂ ਸੇਵਾ ਕੀਤੀ ਹੈ।
ਸਫਲੇ ਬਾਗ ਸਾਪ ਔਰ ਬਰਕੋ।
ਇਹਨਾਂ ਦਾ ਬਚਨ ਸਰਾਫ ਦਾ ਹੋਵੇ ਤੇ ਭਾਵੇਂ ਵਰ ਦਾ, ਉਹ ਸਫਲ ਹੁੰਦਾ ਹੈ।
ਬ੍ਰਹਮ ਅਸਤਰ ਜਿਮ ਰਘੁਵਰ ਕਾਕੋ।
ਜਿਸ ਤਰ੍ਹਾਂ ਬ੍ਰਹਮ ਅਸਤਰ ਰਾਮਚੰਦਰ ਦੇ ਹੱਥ ਦਾ, ਉਹਦਾ ਵਾਰ ਖਾਲੀ ਨਹੀਂ ਜਾਂਦਾ, ਐਦਾਂ ਬਾਬਾ ਬੁੱਢਾ ਸਾਹਿਬ ਦੇ ਕਹੇ ਹੋਏ ਬਚਨ ਭਾਵੇਂ ਸਰਾਫ ਹੋਵੇ ਤੇ ਭਾਵੇਂ ਵਰ ਹੋਵੇ, ਉਹ ਸਫਲ ਹੁੰਦਾ ਹੈ।
ਹਰੀ ਪੰਚ ਗੁਰ ਸ਼ਾਂਤ ਸਰੂਪ।
ਤਾਂ ਮਹਾਰਾਜ ਜੀ ਪਹਿਲੇ ਪੰਜ ਸਰੂਪ ਸ਼ਾਂਤੀ ਵਾਲੇ ਹੋਏ ਹਨ।
ਚਾਰ ਗੁਰ ਸਿੱਖੀ ਰੀਤ ਰੂਪ।
ਤਾਂ ਪੰਜਾਂ ਸਰੂਪਾਂ ਦੇ ਵਿੱਚ ਆਪ ਜੀ ਨੇ ਸਿੱਖੀ ਸੰਸਾਰ ਵਿੱਚ ਬਿਦਤ ਪ੍ਰਗਟ ਕੀਤੀ ਹੈ।
ਦੇਤ ਰਹੇ ਛਾਤੀ ਉਪਦੇਸ਼।
ਤਾਂ ਹੁਣ ਤਾਈਂ ਆਪ ਜੀ ਨੇ ਸ਼ਾਂਤੀ ਦਾ ਉਪਦੇਸ਼ ਦਿੱਤਾ ਹੈ,
ਜਿਹ ਸੁਨ ਕਾਟੇ ਸਕਲ ਕਲੇਸ਼।
ਜਿਸ ਨੂੰ ਸੁਣ ਕਰਕੇ ਸਮੂਹ ਸਿੱਖਾਂ ਦੇ ਕਲੇਸ਼ਾਂ ਦਾ ਨਾਸ਼ ਹੋਇਆ ਹੈ।
ਅਬ ਸਾਯੁਧ ਗੁਰ ਹੋਵੈ ਆਪ।
ਤਾਂ ਹੁਣ ਆਉਣ ਵਾਲੇ ਸਮੇਂ ਵਿੱਚ ਸ਼ਸਤਰਧਾਰੀ ਗੁਰੂ ਹੋਵੋਗੇ,
ਸਿੱਖ ਸਾਯੁਧ ਕਰ ਫਤਿਹ ਪ੍ਰਤਾਪ।
ਜਿਸ ਕਰਕੇ ਸਿੱਖ ਵੀ ਸ਼ਸਤਰਧਾਰੀ ਹੋਣਗੇ ਤੇ ਛਤਰੀਆਂ ਦਾ ਪ੍ਰਤਾਪ ਵਧੇਗਾ।
ਅਪਰ ਕੌਣ ਤੁਮਰਥ ਕਾਲ।
ਤਾਂ ਤੁਹਾਡੇ ਬਿਨਾਂ ਹੁਣ ਕੌਣ ਸਮਰੱਥ ਹੈ?
ਸਭ ਛਿਤ ਤੁਰਕ ਰਾਜ ਵਿਸਾਰ।
ਪਰ ਮਹਾਰਾਜ ਹੁਣ ਤੁਰਕਾਂ ਦਾ ਧਰਤੀ ਤੇ ਰਾਜ ਹੈ।
ਰਾਵਰ ਤੇ ਹੋਵੈ ਵਿਸਾਰੀ,
ਇਹ ਸਾਰੀ ਵਿਧੀ ਹੁਣ ਤੁਹਾਡੇ ਪਾਸੋਂ ਹੀ ਹੋਵੇਗੀ।
ਹਿੰਦੂ ਧਰਮ ਕੋ ਲੇਹੋ ਬਾਰੀ।
ਕਿਰਪਾ ਕਰੋ, ਹਿੰਦੂ ਧਰਮ ਦੀ ਰੱਖਿਆ ਕਰੋ।
ਪ੍ਰੇਮ ਸੁਨ ਕਰ ਸ੍ਰੀ ਅਰਜਨ ਨਾਥ,
ਇਉਂ ਸੁਣ ਕਰਕੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ
ਉਠੇ ਹਰਗਲੇ ਸ੍ਰੀ ਫਲ ਹਾਥ।
ਤਾਂ ਉੱਠੇ ਹਨ, ਉੱਠ ਕੇ ਆਪਣੇ ਹੱਥ ਵਿੱਚ ਨਾਰੀਅਲ ਫੜਨਾ ਕੀਤਾ ਹੈ।
ਸ੍ਰੀ ਪ੍ਰਸਾਦਨ ਫਿਰ ਕਰ ਤੀਨ,
ਤਾਂ ਬਾਲਕ ਹਰਗੋਬਿੰਦ ਸਾਹਿਬ ਜੀ ਦੀਆਂ ਤਿੰਨ ਪਰਕਰਮਾ ਕੀਤੀਆਂ ਹਨ।
ਜਗਤ ਰੀਤ ਚੁਤ ਲਗਿਓ ਪ੍ਰਵੀਨ।
ਤਾਂ ਜਾਣਦੇ ਹਨ ਪੁੱਤਰ ਬੜਾ ਸਿਆਣਾ ਹੈ ਤੇ ਇਹ ਅੰਤਰਜਾਮੀ ਭਾਰੀ ਗੁਰੂ ਹੋਵੇਗਾ।
ਪੈਸੇ ਪੰਜ ਸਹਿਤ ਨਰੀਰ,
ਤਾਂ ਪੰਜ ਪੈਸੇ ਤੇ ਜੋ ਨਾਰੀਅਲ ਹੈ
ਹਰਿ ਆਗੇ ਨਿਮਰੇ ਤਿਸ ਬੇਰ।
ਤਾਂ ਸਾਹਿਬਜ਼ਾਦੇ ਦੇ ਅੱਗੇ ਰੱਖ ਕੇ ਮੱਥਾ ਟੇਕ ਦਿੱਤਾ ਹੈ।
ਕਰੀ ਸਥਾਪਨ ਆਪਣੀ ਜੋਤ,
ਆਪਣੀ ਆਪਣੀ ਜੋ ਜੋਤ ਹੈ ਉਹ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵਿੱਚ ਸਥਾਪਨਾ ਕੀਤੀ ਹੈ।
ਸਭ ਗੁਰ ਕੀ ਆਈ ਜਿਮ ਹੋਤ।
ਜਿਵੇਂ ਉਹ ਜੋਤ ਗੁਰੂ ਨਾਨਕ ਸਾਹਿਬ ਤੋਂ ਲੈ ਕਰਕੇ ਪੰਜਵੇਂ ਸਰੂਪ ਤੱਕ ਵਰਤੀ ਹੈ।
ਬੁੱਢੇ ਸਾਹਿਬ ਸੋ ਫਰਮਾਇਓ,
ਬਾਬਾ ਬੁੱਢਾ ਸਾਹਿਬ ਜੀ ਦੇ ਤਾਈਂ ਹੁਕਮ ਕੀਤਾ ਹੈ,
ਕਰੋ ਸੋ ਆਪ ਕਰਮ ਜਿਮ ਆਇਓ।
ਤੁਸੀਂ ਵੀ ਹੁਣ ਉਸ ਤਰ੍ਹਾਂ ਕਰੋ ਜਿਵੇਂ ਪਹਿਲਾਂ ਕਰਦੇ ਆਏ ਹੋ,
ਸਭ ਅਧਿਕਾਰ ਕਰਨ ਕੋ ਨੀਕਾ,
ਤਾਂ ਜੋ ਗੁਰਤਾ ਗੱਦੀ ਦੇ ਤਿਲਕ ਦੇਣ ਦਾ ਅਧਿਕਾਰ ਤੁਹਾਨੂੰ ਪ੍ਰਾਪਤ ਹੈ।
ਉਠੋ ਮੁਦਤ ਦੇਹੁ ਆਪ ਸੁਖ ਟੀਕਾ।
ਤਾਂ ਸੋਹਣਾ ਜੋ ਗੁਰਤਾ ਗੱਦੀ ਦਾ ਟਿੱਕਾ ਹੈ ਆਪਣੇ ਹੱਥੀਂ ਬਾਲਕ ਨੂੰ ਦੇਣਾ ਕਰੋ।
ਹਾਥ ਜੋਰ ਤਬ ਬਿਰਧ ਬਖਾਨਿਓ,
ਬਾਬਾ ਬੁੱਢਾ ਸਾਹਿਬ ਜੀ ਹੱਥ ਜੋੜ ਕਰਕੇ ਬੋਲੇ ਹਨ,
ਹੋ ਕਿਆ ਕੌਤਕ ਰਾਮ ਰਠਾਨਿਓ।
ਮਹਾਰਾਜ ਜੀ ਇਹ ਕੀ ਅਚਰਜ ਕੌਤਕ ਕਰ ਰਹੇ ਹੋ?
ਜਬ ਹੂੰ ਹੋਤ ਦੇਹ ਕੋ ਅੰਤ,
ਤਾਂ ਗੁਰਤਾ ਗੱਦੀ ਤਾਂ ਉਦੋਂ ਹੀ ਦਿੰਦੇ ਸੀ ਜਦੋਂ ਸਰੀਰ ਦਾ ਅੰਤ ਹੋਣਾ ਭਾਵ ਸੱਚਖੰਡ ਜਾਣਾ ਹੁੰਦਾ ਹੈ,
ਆਪ ਇਸ ਵਿਧ ਕੋ ਹੋਏ ਬ੍ਰਿਤਾਂਤ।
ਤਾਂ ਉਦੋਂ ਹੀ ਇਹ ਵਿਧੀ ਹੈ ਜੋ ਅਪਣਾਈ ਜਾਂਦੀ ਹੈ।
ਤਨ ਰਾਵਰ ਕੋ ਪਰੇ ਉਪਕਾਰੀ,
ਤੁਹਾਡਾ ਸਰੀਰ ਤਾਂ ਪਰਉਪਕਾਰ ਵਾਸਤੇ ਸੰਸਾਰ ਵਿੱਚ ਹੈ।
ਜੰਬੂ ਦੀਪ ਦੀਪ ਅਨਹਾਰੀ।
ਜਿਵੇਂ ਸਾਰਿਆਂ ਦੀਪਾਂ ਦੇ ਵਿੱਚੋਂ ਭਾਰਤ ਖੰਡ ਜੰਬੂ ਦੀਪ ਜੋ ਹੈ,
ਜਹ ਕੈ ਪਰਿਓ ਪ੍ਰਕਾਸ਼ ਵਿਸਾਲਾ,
ਜਿੱਥੇ ਕਿਤੇ ਆਪ ਜੀ ਨੇ ਸੰਸਾਰ ਵਿੱਚ ਗਿਆਨ ਦਾ ਪ੍ਰਕਾਸ਼ ਕੀਤਾ ਹੈ,
ਮਾਰਗ ਸੁਖ ਗਮਨਿਓ ਜਗਤ ਸੁਖਾਲਾ।
ਤਾਂ ਜਿਸ ਪ੍ਰਕਾਸ਼ ਦੇ ਸਦਕਾ ਸੰਸਾਰ ਜਿਹੜਾ ਹੈ ਸੋਹਣੇ ਮਾਰਗ ਤੇ, ਮੁਕਤੀ ਦੇ ਮਾਰਗ ਤੇ, ਸਿੱਖੀ ਦੇ ਮਾਰਗ ਤੇ ਚੱਲ ਕਰਕੇ ਤੇ ਸੁਖੀ ਹੋਇਆ ਹੈ।
ਦਰਸ਼ਨ ਕੀ ਸੰਗਤ ਹੈ ਪਿਆਸੀ,
ਮਹਾਰਾਜ ਸਾਰੇ ਸੰਗਤਾਂ ਨੂੰ ਤੁਹਾਡੇ ਦਰਸ਼ਨਾਂ ਦੀ ਪਿਆਸ ਹੈ,
ਦੂਰ ਦੂਰ ਤੇ ਆਏ ਹੁਲਾਸੀ।
ਤਾਂ ਦੂਰ ਦੂਰੋਂ ਜਿਹੜੀਆਂ ਸੰਗਤਾਂ ਤੁਹਾਡੇ ਦਰਸ਼ਨ ਦੀਦਾਰ ਕਰਨ ਪਹੁੰਚਦੀਆਂ ਹਨ,
ਭਗਤਨ ਘੂਰ ਭਾਵਨਾ ਜਾਨ,
ਤਾਂ ਮਹਾਰਾਜ ਤੁਸੀਂ ਭਗਤਾਂ ਦਾ ਪ੍ਰੇਮ ਜਾਣ ਕਰਕੇ
ਆਪ ਸਰੀਰ ਧਰੋ ਜਗ ਆਨ।
ਤਾਂ ਸਰੀਰ ਜੋ ਹੈ ਜਗਤ ਵਿੱਚ ਧਾਰਨ ਕਰਦੇ ਹੋ।
ਆਚਕ ਅਚਰਜ ਕਹਾ ਜਨਾਵਹੁ,
ਤਾਂ ਮਹਾਰਾਜ ਇਹ ਅਚਾਨਕ ਐਸਾ ਅਚਰਜ ਕੌਤਕ ਕਿਉਂ ਵਿਖਾਉਣਾ ਕੀਤਾ ਹੈ?
ਫਿਰੋ ਆਪ ਸੁਖ ਦਰਸ ਦਿਖਾਵਹੁ।
ਤਾਂ ਮਹਾਰਾਜ ਇੱਥੇ ਬੈਠ ਕਰਕੇ ਸੰਗਤਾਂ ਨੂੰ ਸੋਹਣੇ ਦਰਸ਼ਨ ਦਿਦਾਰੇ ਬਖਸ਼ ਕਰਕੇ ਕਿਰਤਾਰਥ ਕਰੋ।
ਸਭ ਕੋ ਅਹੋ ਆਸਰਾ ਭਾਰੀ।
ਸਾਰੀ ਸਿੱਖ ਸੰਗਤਾਂ ਨੂੰ ਤੁਹਾਡਾ ਭਾਰੀ ਆਸਰਾ ਹੈ।
ਸੋ ਦਿਸ ਦੁਸ਼ਟ ਦੁਸ਼ਟਤਾ ਧਾਰੇ।
ਤੁਸੀਂ ਜਾਣਦੇ ਹੋ ਚਾਰੇ ਪਾਸੇ ਦੁਸ਼ਟ ਦੁਸ਼ਟਤਾ ਧਾਰੇ ਹਨ।
ਬਨੋ ਸਹਾਇਕ ਸੰਗਤ ਕੇਰੇ।
ਮਹਾਰਾਜ ਜੀ, ਸਾਰੀ ਸੰਗਤ ਦੇ ਹੁਣ ਸਹਾਇਕ ਬਣੋ।
ਸਰਬ ਪਰਿਵਾਰ ਤੁਮਹੁ ਦਿਸਹੇਰੇ।
ਤਾਂ ਸੰਗਤ ਨੂੰ ਅਤੇ ਪਰਿਵਾਰ ਨੂੰ ਤੁਹਾਡਾ ਹੀ ਆਸਰਾ ਹੈ।
ਬਿਗਰਿਓ ਸ਼ਾਹੂ ਚੰਦੂ ਕੇ ਕਹੇ।
ਤਾਂ ਜਿਹੜਾ ਜਹਾਂਗੀਰ ਬਾਦਸ਼ਾਹ ਹੈ, ਉਹ ਚੰਦੂ ਦੇ ਕਹਿਣ ਕਰਕੇ ਗੁਰੂ ਘਰ ਨਾਲ ਵਿਗੜਿਆ ਹੈ।
ਸਭ ਬਿਧ ਕੇ ਤੁਮ ਜਾਣਤ ਅਕੇ।
ਤਾਂ ਇਹ ਗੱਲ ਨੂੰ ਤੁਸੀਂ ਭਲੀ ਪ੍ਰਕਾਰ ਜਾਣਦੇ ਹੋ।
ਸੁਨ ਕਰ ਸ੍ਰੀ ਅਰਜਨ ਗੁਰ ਕਹਿਓ।
ਸੁਣ ਕਰਕੇ ਬਾਬਾ ਬੁੱਢਾ ਸਾਹਿਬ ਜੀ ਦੀ ਬੇਨਤੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬੋਲੇ ਹਨ
ਅੰਤ ਸਮਾ ਹਮ ਆਤਮਾ ਲਹਿਓ।
ਵੀ ਸਾਡਾ ਹੁਣ ਅੰਤਲਾ ਜਿਹੜਾ ਸਮਾਂ ਹੈ, ਉਹ ਬਾਬਾ ਜੀ ਨੇੜੇ ਆਇਆ ਹੈ।
ਸਾਜਨ ਮੈਂ ਕਾਰਨ ਹੈ ਘਨੇ।
ਤਾਂ ਸੱਚਖੰਡ ਜਾਣਾ ਹੈ ਤੇ ਸਰੀਰ ਤਿਆਗਣ ਦੇ ਬਹੁਤ ਕਾਰਨ ਹਨ।
ਗਏ ਲਾਹੌਰ ਸਰਬ ਹੀ ਬਣੇ।
ਇਹ ਸਾਰੇ ਕਾਰਨ ਤਾਂ ਹੀ ਬਣਨਗੇ ਜੇ ਅਸੀਂ ਲਾਹੌਰ ਜਾਵਾਂਗੇ।
ਕਾਨੇ ਗਿਆਨੀ ਦੀਨੋ ਸ਼ਰਾਪ।
ਤਾਂ ਇੱਕ ਤਾਂ ਗਿਆਨੀ ਕਾਹਨਾ ਭਗਤ ਹੋਇਆ, ਉਹਨੇ ਸ਼ਰਾਪ ਦਿੱਤਾ ਹੈ।
ਬਿਰਥਾ ਨਾ ਹੋਏ ਵਿਚਾਰ ਹੋ ਆਪ।
ਤਾਂ ਉਹਦਾ ਕਿਹਾ ਵੀ ਕਿਵੇਂ ਅਸੀਂ ਬਿਰਥਾ ਗਵਾ ਸਕਦੇ ਹਾਂ, ਇਹ ਗੱਲ ਤੁਸੀਂ ਵਿਚਾਰਨਾ ਕਰੋ।
ਸਤਰਨ ਕਰ ਤੇ ਛੁਟ ਨ ਸਰੀਰ।
ਤਾਂ ਸ਼ਤਰੂਆਂ ਦੇ ਹੱਥੋਂ ਜੇਕਰ ਸਾਡਾ ਸਰੀਰ ਛੁੱਟੇਗਾ
ਪਲਟੋ ਲੈ ਹਰ ਗੋਬਿੰਦ ਧੀਰ।
ਤਾਂ ਸਾਡਾ ਜਿਹੜਾ ਬਦਲਾ ਹੈ ਉਹ ਬਾਲਕ ਹਰਗੋਬਿੰਦ ਸਾਹਿਬ ਜੀ ਲੈਣਗੇ।
ਸਭ ਸੰਗਤ ਕੋ ਗੁਰ ਭਾਰੀ।
ਤਾਂ ਇਹ ਸੰਗਤ ਦੇ ਭਾਰੀ ਗੁਰੂ ਹੋਣਗੇ।
ਹੋਏ ਸਹਾਇਕ ਪਰਉਪਕਾਰੀ।
ਤਾਂ ਇਹ ਪਰਉਪਕਾਰੀ ਤੇ ਸੰਗਤ ਦੇ ਸਹਾਇਕ ਹੋਣਗੇ।
ਕਾਜ ਸੁਧਾਰੇਂਗੇ ਘਨੋ।
ਤਾਂ ਇਹਨਾਂ ਨੇ ਸੰਸਾਰ ਦੇ ਬਹੁਤੇ ਕਾਰਜ ਸੁਧਾਰਨੇ ਹਨ।
ਧਰੋ ਸਰੀਰ ਬੀਰ ਰਸ ਮਨੋ।
ਮਾਨੋ ਇਉਂ ਵੀ ਇਹਨਾਂ ਦਾ ਸਰੀਰ ਵੀਰ ਰਸ ਨੇ ਧਾਰਨ ਕੀਤਾ ਹੋਵੇ।
ਹਮ ਤਜ ਹੈ ਤੁਰਕਨ ਸਿਰ ਹੋਏ।
ਅਸੀਂ ਆਪਣੇ ਸਰੀਰ ਨੂੰ ਤੁਰਕਾਂ ਦੇ ਸਿਰ ਮੜ੍ਹ ਕੇ ਛੱਡਾਂਗੇ।
ਤਿਨ ਕੋ ਤੇਜ ਕਰਹਿ ਛੈ ਜੋਏ।
ਤਾਂ ਉਹਨਾਂ ਦਾ ਤੇਜ ਜੋ ਹੈ ਉਹਨੂੰ ਖਤਮ ਕਰ ਦੇਵਾਂਗੇ।
ਸ੍ਰੀ ਨਾਨਕ ਕੀ ਬਖਸ਼ਿਸ਼ ਭਾਰੀ।
ਤਾਂ ਹੁਣ ਜਿਹੜੀ ਇਹਨਾਂ ਤੁਰਕਾਂ ਦੇ ਗੁਰੂ ਨਾਨਕ ਸਾਹਿਬ ਜੀ ਦੀ ਭਾਰੀ ਬਖਸ਼ਿਸ਼ ਹੈ,
ਸਿਰ ਦੇ ਕਰ ਛੀਨੈ ਹਮ ਸਾਰੀ।
ਅਸੀਂ ਸਿਰ ਦੇ ਕਰਕੇ ਉਹ ਸਾਰਾ ਤੇਜ ਤੇ ਰਾਜ ਭਾਗ ਖੋਹ ਲੈਣਾ ਕਰਾਂਗੇ।
ਅਪਰੋ ਪਾਉ ਦੇਨ ਕੋ ਨਾਹੀ।
ਤਾਂ ਲੈਣ ਦਾ ਹੋਰ ਤਾਂ ਕੋਈ ਉਪਾਅ ਬਾਕੀ ਨਹੀਂ ਹੈ,
ਤੇ ਤੁਰਕ ਤੇਜ ਬਿਨ ਸਾਹੀ।
ਜਿਸ ਨਾਲ ਤੁਰਕਾਂ ਦਾ ਤੇਜ ਸਾਰਾ ਖਤਮ ਹੋ ਜਾਏਗਾ।
ਅਪਰ ਸਕਲ ਕਾਰਜ ਬਨ ਰਹੇ।
ਹੋਰ ਤਾਂ ਸਾਰੇ ਕਾਰਜ ਹੁਣ ਹੋ ਹੀ ਰਹੇ ਹਨ।
ਕੌਣ ਬਿਘਨ ਕਰ ਸਕੈ ਲਹੇ।
ਤਾਂ ਕਿਹਦੇ ਵਿੱਚ ਇੰਨੀ ਸਮਰੱਥਾ ਵੀ ਸਾਡੇ ਕਾਰਜ ਵਿੱਚ ਕੋਈ ਵਿਘਨ ਪਾ ਸਕੇ?
ਦੀਨ ਦੁਨੀ ਕੋ ਰਾਜ ਵਿਸਾਲਾ।
ਤਾਂ ਜੋ ਲੋਕ ਅਤੇ ਪਰਲੋਕ ਦਾ ਵੱਡਾ ਰਾਜ ਭਾਗ ਹੈ,
ਸ੍ਰੀ ਸਤਿਗੁਰ ਕੇ ਘਰ ਸਭ ਕਾਲਾ।
ਤਾਂ ਗੁਰੂ ਨਾਨਕ ਸਾਹਿਬ ਦੇ ਘਰ ਗੁਰੂ ਨਾਨਕ ਦੇ ਹੱਥਾਂ ਵਿੱਚ ਹੈ।
ਪਰਮੇਸ਼ਰ ਕੀ ਬਖਸ਼ਿਸ਼ ਮਹਾ।
ਤਾਂ ਪਰਮੇਸ਼ਰ ਵਾਹਿਗੁਰੂ ਦੀ ਜੋ ਮਹਾਨ ਬਖਸ਼ਿਸ਼ ਹੈ,
ਕੌਣ ਮਿਟਾਏ ਸਕੈ ਬਲ ਕਹਾਂ।
ਤਾਂ ਪਰਮੇਸ਼ਰ ਦੀ ਬਖਸ਼ਿਸ਼ ਨੂੰ ਦੱਸੋ ਕੌਣ ਮੇਟ ਸਕਦਾ ਹੈ?
ਸੁਨ ਪ੍ਰਸੰਨ ਸ੍ਰੀ ਨਾਨਕ ਦੀਨ।
ਤਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਇਹਨਾਂ ਨੂੰ ਦਿੱਤੀ ਸੀ ਕਿਸੇ ਵੇਲੇ ਬਾਦਸ਼ਾਹੀ ਇਹਨਾਂ ਦੇ ਵੱਡਿਆਂ ਨੂੰ, ਤਾਂ ਕਿਹਾ ਸੀ ਵੀ ਸੱਤਾਂ ਪੀੜ੍ਹੀਆਂ ਦਾ ਰਾਜ ਭੋਗੋਗੇ ਤੇ ਵਧੀਕ ਵੀ ਹੋਏਗਾ ਜੇ ਤੁਸੀਂ ਗੁਰੂ ਘਰ ਦਾ ਮਾਣ ਕਰੋਗੇ। ਤਾਂ ਇਹ ਮਹਾਰਾਜ ਜੀ ਨੇ ਪ੍ਰਸੰਨ ਹੋ ਕਰਕੇ ਇਹਨਾਂ ਨੂੰ ਰਾਜ ਭਾਗ ਦਿੱਤਾ ਸੀ।
ਜਿਨ ਝੂਠੇ ਕਰ ਹਮ ਛੀਨ।
ਤਾਂ ਇਹ ਹੁਣ ਧੱਕਾ ਕਰਦੇ, ਜਿਸ ਕਰਕੇ ਇਹਨਾਂ ਮਲੇਛਾਂ ਨੂੰ ਝੂਠਿਆਂ ਕਰਕੇ ਰਾਜ ਭਾਗ ਖੋਹ ਲੈਣਾ ਕਰਾਂਗੇ।
ਇਤਿਆਦਿਕ ਸਤਿਗੁਰ ਸਮਝਾਏ।
ਇਉਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਸਾਰਿਆਂ ਨੂੰ ਸਮਝਾਉਣਾ ਕੀਤਾ ਹੈ।
ਨਿਜ ਗਾਦੀ ਪਰ ਪੁੱਤਰ ਬਿਠਾਏ।
ਆਪਣੀ ਗੱਦੀ ਤੇ ਹੁਣ ਆਪਣੇ ਸਾਹਿਬਜ਼ਾਦੇ ਬਾਲਕ ਹਰਗੋਬਿੰਦ ਸਾਹਿਬ ਜੀ ਨੂੰ ਬਿਠਾਉਣਾ ਕੀਤਾ ਹੈ।
ਦੋਹਰਾ। ਸਾਹਿਬ ਬੁੱਢੇ ਨਿਕਟ ਤੇ।
ਤਾਂ ਬਾਬਾ ਬੁੱਢਾ ਸਾਹਿਬ ਜੀ ਨੇ
ਕੁਮਕੁਮ ਲੀਰ ਮਿਲਾਏ ਘਸਾਏ।
ਤਾਂ ਕੇਸਰ ਅਤੇ ਚੰਦਨ ਨੂੰ ਘਸਾ ਕੇ ਤਿਲਕ ਤਿਆਰ ਕੀਤਾ ਹੈ।
ਸੋਢੀ ਕੁਲ ਕੇ ਤਿਲਕ ਕੈ।
ਤਾਂ ਸੋਢੀਆਂ ਦੇ ਕੁਲ ਦੇ ਜੋ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਹਨ,
ਦੀਨੋ ਤਿਲਕ ਕਰਾਏ।
ਉਹਨਾਂ ਦੇ ਮੱਥੇ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਤਿਲਕ ਲਾਉਣਾ ਕੀਤਾ ਹੈ।
ਚੌਪਈ ਰਾਖੋ ਗੋਪ ਨਹੀਂ ਬਿਦਤਾਵਹੁ।
ਮਹਾਰਾਜ ਜੀ ਨੇ ਆਖਿਆ, ਜੋ ਉਪਦੇਸ਼ ਤੁਹਾਨੂੰ ਦਿੱਤਾ ਇਹਨੂੰ ਗੁਪਤ ਨਹੀਂ ਰੱਖਣਾ, ਸਾਰਿਆਂ ਦੇ ਤਾਈਂ ਦੱਸਣਾ ਹੈ।
ਸਭ ਸੰਗਤ ਕੋ ਸੀਖ ਸਿਖਾਵਹੁ।
ਤਾਂ ਸਾਰੀ ਸੰਗਤ ਨੂੰ ਸ਼ੁਭ ਉਪਦੇਸ਼ ਦੇਣਾ ਹੈ।
ਹਮ ਸਰੂਪ ਸ੍ਰੀ ਹਰਿਗੋਬਿੰਦ।
ਤਾਂ ਸਾਡਾ ਇਹ ਸਰੂਪ ਹਰਗੋਬਿੰਦ ਸਾਹਿਬ ਨੂੰ ਜਾਣਨਾ ਹੈ।
ਜੋ ਜਾਣੈ ਸੋ ਲਹੈ ਆਨੰਦ।
ਜੋ ਸਾਡਾ ਸਰੂਪ ਜਾਣੇਗਾ ਤੇ ਉਹ ਸਾਡੀਆਂ ਖੁਸ਼ੀਆਂ ਪ੍ਰਾਪਤ ਕਰੇਗਾ।
ਅਬ ਪੀਛੈ ਦੀਜੈ ਦਸਤਾਰ।
ਬਾਬਾ ਬੁੱਢਾ ਸਾਹਿਬ ਜੀ, ਸਾਡੇ ਸੱਚਖੰਡ ਜਾਣ ਤੋਂ ਬਾਅਦ ਇਹਨਾਂ ਦੀ ਦਸਤਾਰਬੰਦੀ ਤੁਸੀਂ ਕਰਨੀ ਹੈ।
ਸਭ ਵਿਧ ਕਰਹੁ ਮੰਗਲ ਚਾਰ।
ਤਾਂ ਹਰੇਕ ਤਰੀਕੇ ਦੀ ਖੁਸ਼ੀ ਜਿਹੜੀ ਹੈ ਉਹ ਸੰਗਤਾਂ ਦੇ ਨਾਲ ਸਾਂਝੀ ਕਰਨੀ ਹੈ।
ਸਰਬ ਮਸੰਦ ਸੰਗਤਾ ਸਾਰੀ।
ਤਾਂ ਜਿੰਨੇ ਵੀ ਗੁਰੂ ਘਰ ਦੇ ਮਸੰਦ ਤੇ ਸਾਰੀਆਂ ਸੰਗਤਾਂ ਹਨ,
ਲੇਖੋ ਹੁਕਮ ਸਭ ਲੇਹੁ ਹਕਾਰੀ।
ਤਾਂ ਸੰਗਤਾਂ ਨੂੰ ਹੁਕਮਨਾਮੇ ਲੈ ਕੇ ਸੰਗਤਾਂ ਨੂੰ ਇੱਥੇ ਅੰਮ੍ਰਿਤਸਰ ਸਾਹਿਬ ਸੱਦਣਾ ਹੈ।
ਬਹੁ ਦਿਸ ਕੋ ਹੋਏ ਮੇਲ ਵਿਸਾਲਾ।
ਜਦੋਂ ਚਾਰੇ ਪਾਸਿਆਂ ਤੋਂ ਸੰਗਤ ਦਾ ਵੱਡਾ ਮੇਲ ਇਕੱਠ ਹੋਵੇ,
ਤਖਤ ਬਿਠਾਵਹੁ ਤੁਮ ਤਿਤ ਕਾਲਾ।
ਉਸ ਸਮੇਂ ਹਰਗੋਬਿੰਦ ਸਾਹਿਬ ਨੂੰ ਤਖਤ ਦੇ ਉੱਤੇ ਤੁਸੀਂ ਬਿਠਾਉਣਾ ਹੈ।
ਨਿਜ ਸਹਾਇਤਾ ਚਾਹਿ ਨ ਧਰੈ।
ਤਾਂ ਇਹਨਾਂ ਨੂੰ ਕਿਸੇ ਦੀ ਸਹਾਇਤਾ ਦੀ ਲੋੜ ਨਹੀਂ ਹੈ,
ਅਪਰਨ ਕੀ ਸਹਾਇ ਕਰੈ।
ਸਗੋਂ ਇਹ ਹੋਰਾਂ ਦੀ ਸਹਾਇਤਾ, ਹੋਰਾਂ ਦੀ ਮਦਦ ਕਰਨਗੇ।
ਇਹ ਕਹਿ ਕੈ ਪਰਮ ਪ੍ਰੇਮ ਕੋ ਕਰਮਨ।
ਤਾਂ ਮਹਾਰਾਜ ਜੀ ਕਹਿੰਦੇ ਇਹ ਸਾਰਿਆਂ ਦੇ ਨਾਲ ਮਹਾਨ ਪ੍ਰੇਮ ਕਰਨ ਵਾਲੇ ਹੋਣਗੇ।
ਸਿੱਖਿਆ ਦੇਤ ਭਏ ਸ੍ਰੀ ਅਰਜਨ।
ਇਉਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਾਰਿਆਂ ਨੂੰ ਸਿੱਖਿਆ ਦੇ ਰਹੇ ਹਨ।
ਹਮ ਬ੍ਰਹਮ ਇਵ ਬ੍ਰਿਤ ਉਰ ਧਾਨੀ।
ਕਹਿਣ ਲੱਗੇ ਹਨ ਆਪਣੇ ਸਾਹਿਬਜ਼ਾਦੇ ਨੂੰ ਵੀ ਮੈਂ ਬ੍ਰਹਮ ਹਾਂ, ਇਹ ਬਿਰਤੀ ਅੰਤਰਮੁਖੀ ਹਿਰਦੇ ਵਿੱਚ ਧਾਰਨ ਕਰਨੀ ਹੈ।
ਕਰ ਕਿਰਿਆ ਭਗਤਨ ਕੀ ਕਰਨੀ।
ਜਿਹੜੀ ਬਾਹਰਲੀ ਕਿਰਿਆ ਉਹ ਭਗਤਾਂ ਵਾਲੀ ਧਾਰਨ ਕਰਨੀ ਹੈ।
ਉਪਦੇਸ਼ ਆਦ ਘਰ ਗੁਰ ਕੋ।
ਤਾਂ ਇਹ ਗੁਰੂ ਘਰ ਦਾ ਆਦਿ ਮੁੱਢ ਦਾ ਉਪਦੇਸ਼ ਹੈ।
ਲੇਹੁ ਆਪ ਨਿਤ ਸਰਧਾ ਧਰ ਕੋ।
ਤਾਂ ਇਸ ਨੂੰ ਸ਼ਰਧਾ ਧਾਰ ਕੇ ਅਪਣਾਉਣਾ ਕਰੋ।
ਸ੍ਰੀ ਨਾਨਕ ਕੋ ਆਛੈ ਮਹਾ।
ਤਾਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਜੋ ਉਪਦੇਸ਼ ਹੈ ਬੜਾ ਗੁਹਜ ਹੈ।
ਗੁਰ ਅੰਗਦ ਸੰਗ ਜੈਸੇ ਕਹਾ।
ਤਾਂ ਜੋ ਉਪਦੇਸ਼ ਗੁਰੂ ਨਾਨਕ ਸਾਹਿਬ ਜੀ ਦਾ ਸੀ ਉਹ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਜੀ ਨੂੰ ਉਹਨਾਂ ਨੇ ਕਹਿਣਾ ਕੀਤਾ ਸੀ।
ਹਾਜ਼ਰ ਜਰਨ ਧੀਰਜ ਉਰ ਧਰਨੀ।
ਤਾਂ ਕੀ ਉਪਦੇਸ਼ ਦਿੱਤਾ ਸੀ ਵੀ ਨਾ ਜਰਨ ਵਾਲੀਆਂ ਗੱਲਾਂ ਨੂੰ ਵੀ ਜਰਨਾ ਤੇ ਹਿਰਦੇ ਵਿੱਚ ਧੀਰਜ ਧਾਰਨਾ ਹੈ।
ਅਜਮਤ ਬਿਦਤ ਨਾ ਕਾਹੂ ਕਰਨੀ।
ਤਾਂ ਕਦੇ ਵੀ ਕਿਸੇ ਵੇਲੇ ਵੀ ਜੋ ਸ਼ਕਤੀ ਹੈ ਉਹਦਾ ਪ੍ਰਦਰਸ਼ਨ ਨਹੀਂ ਕਰਨਾ ਹੈ।
ਰਾਮਚੰਦ ਸ੍ਰੀ ਕ੍ਰਿਸ਼ਨ ਮਹਾਨੇ,
ਤਾਂ ਰਾਮਚੰਦਰ ਅਤੇ ਕ੍ਰਿਸ਼ਨ ਭਗਵਾਨ ਮਹਾਰਾਜ ਜੋ ਹੋਏ ਸੰਸਾਰ ਵਿੱਚ,
ਬਲ ਕਰ ਰਣ ਆਦਿਕ ਵਿਦ ਠਾਨੇ।
ਜਿਨ੍ਹਾਂ ਨੇ ਬਲ ਕਰਕੇ ਤੇ ਬਹੁਤ ਜੰਗ ਯੁੱਧ ਕੀਤੇ ਹਨ,
ਨਾਹੀ ਸ਼ਕਤ ਕਰ ਕਹੂੰ ਦਿਖਾਈ,
ਤਾਂ ਵੇਖੋ ਉਹਨਾਂ ਵੀ ਕਦੇ ਸ਼ਕਤੀ ਦਾ ਪ੍ਰਦਰਸ਼ਨ ਨਹੀਂ ਕੀਤਾ ਹੈ।
ਸਹੀ ਸਰਬ ਹੀ ਜਿਮ ਮਨ ਆਈ।
ਤਾਂ ਜਿਵੇਂ ਵੀ ਦੁੱਖ ਸੁੱਖ ਆਇਆ ਆਪਣੇ ਸਰੀਰ ਤੇ ਸਹਾਰਿਆ ਹੈ।
ਇਸੀ ਪ੍ਰਕਾਰ ਆਪ ਮਤ ਧਰੋ,
ਤਾਂ ਸਾਹਿਬਜ਼ਾਦੇ ਨੂੰ ਕਹਿ ਰਹੇ ਨੇ ਇਸੇ ਤਰ੍ਹਾਂ ਤੁਸੀਂ ਵੀ ਇਹੋ ਹੀ ਮਤਾ ਧਾਰਨ ਕਰਨਾ ਹੈ।
ਨਾਹੀ ਵਿਦਤ ਅਜ਼ਮਤ ਕਿਤ ਕਰੋ।
ਤਾਂ ਕਿਤੇ ਵੀ ਜਿਹੜੀ ਕਰਾਮਾਤ ਹੈ ਉਹ ਪ੍ਰਗਟ ਨਹੀਂ ਕਰਨੀ ਹੈ।
ਪੁਰਸ਼ੋਤਮ ਜੇ ਕਰ ਦਿਖਰਾਈ,
ਤਾਂ ਜੇ ਵੱਡਿਆਂ ਨੇ ਕਿਤੇ ਕਰਾਮਾਤ ਕਰਕੇ ਵਿਖਾਈ ਹੈ
ਮਰਜਾਦ ਕੇ ਜਾਣਨ ਸਹਾਈ।
ਤਾਂ ਉਹਦੇ ਦੋ ਕਾਰਨ ਹਨ, ਜਾਂ ਤਾਂ ਮਰਿਆਦਾ ਕਾਇਮ ਰੱਖਣ ਵਾਸਤੇ ਜਾਂ ਲੁਕਾਈ ਦੇ ਭਲੇ ਵਾਸਤੇ।
ਬਿਨਾ ਕਰੇ ਬਿਗਰ ਹੈ ਜਹ ਬਾਤ,
ਜੇ ਕੁਝ ਕਰਨ ਤੋਂ ਬਗੈਰ ਗੱਲ ਵਿਗੜ ਜਾਵੇ
ਤਾਂ ਕਰਤ ਹੈ ਨਿਤ ਚਿਤ ਸਾਤ।
ਤਾਂ ਉੱਥੇ ਸ਼ਾਂਤ ਰਹਿ ਕਰਕੇ ਕਰਾਮਾਤ ਵਿਖਾਈ ਦੀ। ਐਵੇਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਬਲੀ ਕੰਧਾਰੀ ਨੂੰ ਵਿਖਾਉਣਾ ਕੀਤੀ ਸੀ।
ਜਾਮ ਜਾਮਨੀ ਕਰੋ ਇਸ਼ਨਾਨ,
ਤਾਂ ਬਾਲਕ ਹਰਗੋਬਿੰਦ ਸਾਹਿਬ ਜੀ ਨੂੰ ਮੁਖਾਰਬਿੰਦ ਕਰਕੇ ਸਾਰੀ ਸੰਗਤ ਨੂੰ ਮਹਾਰਾਜ ਉਪਦੇਸ਼ ਦੇ ਰਹੇ ਨੇ, ਕਹਿੰਦੇ ਭਾਈ ਪਹਿਰ ਰਾਤ ਰਹਿੰਦਿਆਂ ਉੱਠ ਕੇ ਇਸ਼ਨਾਨ ਕਰਨਾ ਹੈ,
ਸੁਣੋ ਕੀਰਤਨ ਪ੍ਰਭ ਨਿਰਬਾਨ।
ਤਾਂ ਨਿਰਬਾਣ ਵਾਹਿਗੁਰੂ ਦਾ ਕੀਰਤਨ ਸੁਣਨਾ ਹੈ,
ਜਗਤ ਨਿਤ ਆਤਮ ਸਾਚੋ,
ਤਾਂ ਜਗਤ ਨੂੰ ਮਿਥਿਆ ਤੇ ਆਤਮਾ ਸੱਚਾ ਜਾਣਨਾ ਹੈ।
ਨਿਮਲਖ ਸਤ ਸੰਗਤ ਚਿਤ ਰਾਚੋ।
ਇਉਂ ਸਰੀਰ ਨੂੰ ਝੂਠਾ ਜਾਣ ਕੇ ਤੇ ਵਾਹਿਗੁਰੂ ਦੀ ਜੋ ਪਿਆਰੀ ਸੰਗਤ ਹੈ ਉਹਦੇ ਵਿੱਚ ਜੁੜੇ ਰਹਿਣਾ ਹੈ।
ਆਏ ਪੁੱਤਰ ਕੋ ਗੁਰੂ ਬਿਹਾਨਾ,
ਤਾਂ ਇਉਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਸਾਹਿਬਜ਼ਾਦੇ ਦਾ ਬਹਾਨਾ ਪਾ ਕਰਕੇ
ਸੰਗਤ ਕੋ ਉਪਦੇਸ਼ ਬਖਾਨਾ।
ਆਪਣਾ ਉਪਦੇਸ਼ ਸਾਰੀ ਸੰਗਤ ਦੇ ਤਾਈਂ ਦਿੱਤਾ ਹੈ।
ਸ੍ਰੀ ਹਰਿ ਗੋਬਿੰਦ ਸੁਨ ਕਰ ਧੀਰ,
ਤਾਂ ਇਉਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਸੁਣ ਕਰਕੇ
ਕਮਲ ਬਿਲੋਚਨ ਮੋਚਿਓ ਨੀਰ।
ਵੀ ਜਦੋਂ ਪਤਾ ਲੱਗਿਆ ਨਾ ਵੀ ਹੁਣ ਇਹਨਾਂ ਸੱਚਖੰਡ ਪਿਆਨਾ ਕਰ ਜਾਣਾ, ਤੇ ਨੇਤਰਾਂ ਵਿੱਚੋਂ ਪ੍ਰੇਮ ਦਾ ਜਲ ਛੁੱਟਿਆ ਹੈ।
ਕਾਰਨ ਕਰਨ ਆਪ ਤੁਮ ਸਾਰੇ,
ਕਹਿਣ ਲੱਗੇ ਮਹਾਰਾਜ ਸੰਸਾਰ ਦੇ ਸਾਰੇ ਕਾਰਨਾਂ ਨੂੰ ਕਰਨ ਵਾਲੇ ਤੁਸੀਂ ਆਪ ਹੋ,
ਅਸ ਮੰਜਸ ਹਮ ਸਮੁਖ ਵਿਚਾਰੇ।
ਤਾਂ ਸਾਡੇ ਸਾਹਮਣੇ ਇਹ ਅਸਮੰਜਸ ਸ਼ਬਦ ਕਿਉਂ ਉਚਾਰਨ ਕੀਤਾ ਹੈ?
ਨਿਮ ਕਹਿ ਨਿਮਰ ਗਰੀਬ ਕਰ ਤਰੇ,
ਤਾਂ ਇਉਂ ਫਿਰ ਮਹਾਰਾਜ ਜੀ ਤਾਂ ਬੇਨਤੀ ਕਰਕੇ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣਾ ਸਿਰ ਨੀਵਾਂ ਕਰਕੇ ਤੇ ਮਹਾਰਾਜ ਜੀ ਦੇ ਸਨਮੁਖ ਖੜੇ ਹਨ।
ਧੀਰ ਸਰਬਾਗੈ ਜਾਨ ਚੁਪ ਕਰੇ।
ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਸਰਬੱਗ ਜਾਣ ਕੇ, ਧੀਰਜ ਧਾਰੀ ਗੁਰੂ ਜਾਣ ਕੇ ਵੀ ਹੁਣ ਇਹਨਾਂ ਦੇ ਅੱਗੇ ਕਹਿਣਾ ਕੀ ਬਣਦਾ ਹੈ, ਇਸ ਕਰਕੇ ਮੌਨ ਹਨ, ਚੁੱਪ ਹਨ। ਇੱਥੇ ਪ੍ਰਸੰਗ ਦੀ ਸਮਾਪਤੀ, ਭੁੱਲ ਚੁੱਕ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।